MohinderSinghKaypee ਹੁਣਾਂ ਦੇ ਸੁਪੁੱਤਰ ਰਿਚੀ ਦਾ ਅਚਨਚੇਤ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣਾ ਔਰ ਐਕਸੀਡੈਂਟ ਵੀ ਇੰਨਾ ਬਰੂਟਲ ਹੈ ਕਿ ਹਾਲੇ ਤੱਕ ਯਕੀਨ ਹੀ ਨਹੀਂ ਹੁੰਦਾ। ਮਹਿਜ਼ ਛੋਟੀ ਜਿਹੀ ਉਮਰ ਦੇ ਵਿੱਚ ਮੇਰੇ ਨਾਲ ਰਾਏ ਜੁਝਾਰ ਹੈ, ਕਹਿੰਦੇ ਕਿ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਕੁਝ ਹੋਇਆ ਕਿਉਂਕਿ ਉਸ ਸਮੇਂ ਇਹ ਸ਼ਾਇਦ ਉੱਥੇ ਮੌਜੂਦ ਸੀਗੇ। ਭਾਜੀ, ਤੁਸੀਂ ਤੁਹਾਡੇ ਦੱਸਣ ਵਾਲੇ ਦੱਸਦੇ ਵੀ ਤੁਸੀਂ ਫਸਟ ਬੰਦੇ ਆ ਜਿਨ੍ਹਾਂ ਨੂੰ ਪਤਾ ਲੱਗਦਾ।
ਨਹੀਂ, ਇਦਾਂ ਨਹੀਂ, ਬੇਸਿਕਲੀ ਉੱਥੇ ਲੜਕੇ ਹੋਰ ਸੀ, ਮੈਨੂੰ ਤਾਂ ਕਾਲ ਆਈ ਸੀ ਘਰੋਂ ਵੀ ਤੁਸੀਂ ਫਟਾਫਟ ਪਹੁੰਚੋ ਤੇ ਰਿਚੀ ਦਾ ਮਾਡਲ ਟਾਊਨ ਐਕਸੀਡੈਂਟ ਹੋ ਗਿਆ ਆ। ਤੇ ਅਸੀਂ ਇੱਥੇ ਨਜ਼ਦੀਕ ਹੀ ਰਹਿੰਦੇ ਆ, ਮੈਂ 1.5-2 ਮਿੰਟ ਵਿੱਚ ਹੀ ਅਸੀਂ ਘਰੋਂ ਆ ਗਏ ਆ। ਅਸੀਂ ਇੱਥੇ ਪਹੁੰਚੇ ਆ, ਇੱਥੋਂ ਸਾਨੂੰ ਪਤਾ ਲੱਗਾ ਗਲੋਬਲ ਹਸਪੀਟਲ ਲੈ ਗਏ ਆ। ਜਦੋਂ ਗਲੋਬਲ ਹਸਪੀਟਲ ਗਏ ਆ ਤੇ ਉੱਥੇ ਡਾਕਟਰਾਂ ਨੇ ਬਹੁਤ ਜਦੋਜਹਿਦ ਕੀਤੀ ਆ ਬਈ ਕਿਸੇ ਤਰੀਕੇ ਨਾਲ ਵੀ ਉਹ ਬਚ ਸਕੇ, ਕਿਉਂਕਿ ਉਹਨਾਂ ਦੇ ਮਣਕਾ ਟੁੱਟ ਗਿਆ ਸੀ ਗਰਦਨ ਦਾ ਤੇ ਉਹਦੀਆਂ ਜਿਹੜੀਆਂ ਵੇਨ ਸੀ ਸਾਰੀਆਂ ਬਲੌਕ ਹੋ ਗਈਆਂ। ਤੇ ਫਿਰ ਉਹਨਾਂ ਨੇ ਜਵਾਬ ਦਿੱਤਾ ਸਾਨੂੰ, ਕਹਿੰਦੇ ਵੀ ਤੁਸੀਂ ਕਿਤੇ ਹੋਰ ਲੈ ਜਾਓ। ਫਿਰ ਅਸੀਂ ਪਟੇਲ ਹਸਪੀਟਲ ਲੈ ਕੇ ਗਏ ਆ। ਪਟੇਲ ਵਾਲਿਆਂ ਨੇ ਤਾਂ ਸਾਨੂੰ ਉਹ ਜਾ ਕੇ 2-3 ਮਿੰਟ ਬਾਅਦ ਹੀ ਕਹਿ ਦਿੱਤਾ ਵੀ ਸੌਰੀ, ਵੀ ਸਾਡੇ ਵੱਸੋਂ ਬਾਹਰ ਇਹ ਗੱਲ, ਵੀ ਆਲਰੇਡੀ ਵੀ ਇਹਨਾਂ ਦੀ ਡੈਥ ਹੋ ਚੁੱਕੀ ਹੈ।
ਮਤਲਬ ਜਦੋਂ ਗਲੋਬਲ ਲੈ ਕੇ ਗਏ ਉਦੋਂ ਜਿਉਂਦੇ ਸਨ?
ਨਹੀਂ, ਜਦੋਂ ਜਿਹੜੇ ਲੜਕਿਆਂ ਨੇ ਉੱਥੋਂ ਗੱਡੀ ਚੋਂ ਕੱਢਿਆ ਇਹਨੂੰ, ਉਦੋਂ ਫਿਰ ਉਹਨਾਂ ਨੇ ਪਾਣੀ ਪਿਲਾਇਆ ਤੇ ਰਿਚੀ ਨੇ ਉਹਨਾਂ ਨੂੰ ਫੋਨ ਅਨਲੌਕ ਕਰਕੇ ਦਿੱਤਾ, ਮੇਰੇ ਡੈਡ ਨੂੰ ਫੋਨ ਕਰ ਦਿਓ। ਉਹੀ ਲੜਕੇ ਫਿਰ ਲੈ ਕੇ ਉਹਨਾਂ ਨੂੰ ਗਲੋਬਲ ਹਸਪੀਟਲ ਪਹੁੰਚੇ। ਫਿਰ ਉਹਦੇ ਦੌਰਾਨ ਹੀ ਮੈਨੂੰ ਕਾਲ ਆਈ ਹੈ ਇੱਥੋਂ ਘਰੋਂ ਤੇ ਅਸੀਂ ਸਿੱਧੇ ਉੱਥੇ ਗਲੋਬਲ ਪਹੁੰਚੇ, ਬਟ ਉਹ ਗਲੋਬਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਵੀ ਉਹ ਹੋ ਗਿਆ ਸੀ ਪੂਰਾ।
ਬਹੁਤ ਔਖਾ ਆ, ਕੱਲਾ ਕੱਲਾ ਪੁੱਤ ਹੈ ਇਹਨਾਂ ਦਾ, ਔਰ ਮਤਲਬ ਇਹ ਤਾਂ ਸੁਣ ਕੇ ਸਾਨੂੰ ਜਿੰਨਾ ਧੱਕਾ ਲੱਗਿਆ।
ਦੇਖੋ, ਦੁਨੀਆ ਦੇ ਵਿੱਚ ਦੁੱਖ ਬਹੁਤ ਤਰ੍ਹਾਂ ਦੇ ਨੇ, ਪਰ ਇੱਕ ਬਾਪ ਨੂੰ ਜਦੋਂ ਆਪਣੇ ਬੇਟੇ ਦੀ ਅਰਥੀ ਨੂੰ ਮੋਢਾ ਦੇਣਾ ਪੈਂਦਾ ਨਾ, ਮੇਰਾ ਖਿਆਲ ਹੈ ਇਹ ਤੋਂ ਵੱਡਾ ਦੁੱਖ ਕੋਈ ਨਹੀਂ ਹੈਗਾ। ਤੇ ਉਹ ਤਾਂ ਹੁਣ ਸਾਡੇ ਅੰਕਲ ਕੇਪੀ ਸਾਹਿਬ ਜਾਣਦੇ ਵੀ ਉਹ ਅੰਦਰ ਉਹਨਾਂ ਦੇ ਕਿਹੜੇ ਕਿਹੜੇ ਤੂਫਾਨ ਮੱਚਦੇ ਹੋਣਗੇ, ਵੀ ਉਹ ਸਮਾਂ ਹੱਥ ਨਹੀਂ ਆਉਂਦਾ ਵੀ ਮੈਂ ਜਾਣ ਨਾ ਦਿੰਦਾ ਜਾਂ ਮੈਂ ਰੋਕ ਲੈਂਦਾ ਜਾਂ ਮੈਂ ਨਾਲ ਚੱਲ ਜਾਂਦਾ ਜਾਂ ਹੋਰ ਕੋਈ ਨਾਲ ਹੁੰਦਾ, ਕਿਉਂਕਿ ਅਸੀਂ ਲੋਕ ਦੁੱਖ ਵੰਡਾ ਸਕਦੇ ਹਾਂ, ਪਰ ਜਿਹੜਾ ਦੁੱਖ ਉਹਨਾਂ ਨੂੰ ਹੈ ਉਹ ਸਾਰੀ ਜ਼ਿੰਦਗੀ ਦੇ ਲਈ, ਉਹ ਤਾਂ ਹੁਣ ਜਿਉਂਦੇ ਲਾਸ਼ ਵਾਲੀ ਗੱਲ ਹੈ ਉਹਨਾਂ ਦੀ ਤਾਂ।
ਤੁਸੀਂ ਬਹੁਤ ਨੇੜੇ ਆ ਪਰਿਵਾਰ ਦੇ, ਸੰਸਕਾਰ ਬਾਰੇ ਕੀ ਕਹਿ ਰਹੇ ਨੇ?
ਉਹ ਵੱਡੀ ਬੇਟੀ USA ਤੋਂ ਹੈ, ਉਹ ਵੀ ਹਲੇ ਫਲਾਈਟ ਵਿੱਚ ਹੈ, ਤੇ ਜਿਹੜੇ ਅੰਕਲ ਜੀ ਦੇ ਸਿਸਟਰ ਬ੍ਰਦਰ ਹੈਗੇ UK ਤੋਂ ਆ ਰਹੇ ਨੇ, ਉਹ ਵੀ ਹਲੇ ਫਲਾਈਟ ਵਿੱਚ ਨੇ। ਉਹਨਾਂ ਦੇ ਪਹੁੰਚਣ ਦੇ ਅਕੋਰਡਿੰਗ ਹੀ ਦੇਖ ਰਹੇ ਆ, ਸਲਾਹ ਕਰ ਰਹੇ ਆ ਵੀ ਕੱਲ ਦਾ ਰੱਖੀਏ, ਕਿਉਂਕਿ ਇਹ ਵੀ ਹੋ ਸਕਦਾ ਵੀ ਕੱਲ ਨੂੰ ਲੇਟ ਨਾ ਹੋ ਜਾਈਏ, ਨਹੀਂ ਤਾਂ ਫਿਰ ਪਰਸੋਂ ਤਾਂ ਪੱਕਾ ਰੱਖਣਗੇ। ਬਾਕੀ ਉਹ ਸਲਾਹ ਕਰਦੇ ਪਏ ਆ ਸਾਰੀ, ਉਹ ਬਾਕੀ ਤੁਹਾਨੂੰ ਸਾਰਾ ਦੱਸ ਦੇਣਗੇ ਜੀ।
ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you.
ਇਹ ਸਨ ਰਾਏ ਜੁਝਾਰ, ਪਰਿਵਾਰ ਦੇ ਬਹੁਤ ਕਰੀਬੀ ਨੇ, ਪਰ ਜੋ ਪਰਿਵਾਰ ਦੇ ਨਾਲ ਹੋਇਆ ਸ਼ਾਇਦ ਵਾਕਈ ਉਹ ਤਾਂ ਕਿਸੇ ਦੇ ਜਵਾਨ ਪੁੱਤ ਦਾ ਚਲੇ ਜਾਣਾ, ਚਾਹੇ ਉਹ ਮੰਤਰੀ ਹੋਵੇ ਜਾਂ ਫਿਰ ਕੋਈ ਵੀ ਹੋਵੇ, ਉਹ ਦੁੱਖ ਸਹਿਆ ਨਹੀਂ ਜਾ ਸਕਦਾ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਰਿੰਕੂ ਦੇ ਨਾਲ ਜਲੰਧਰ ਤੋਂ।